ਇੱਕ ਇੰਜੀਨੀਅਰ ਮੁੰਡਾ ਕੈਨੇਡਾ ਤੋਂ ਵਾਪਸ ਭਾਰਤ ਆਉਂਦਾ ਹੈ, ਕਿਉਂਕਿ ਉਹ ਕੈਨੇਡਾ ਦੇ ਵਿੱਚ ਨੌਕਰੀ ਕਰਦਾ ਸੀ। ਭਾਰਤ ਆਉਣ ਦਾ ਕਾਰਨ ਉਸ ਦੀ ਮਾਂ ਨੂੰ ਹਾਰਟ ਅਟੈਕ ਆਉਂਦਾ ਹੈ। ਮਾਂ ਦੀ ਮੌਤ ਹੋ ਜਾਂਦੀ ਹੈ, ਅੰਤਿਮ ਸੰਸਕਾਰ ਕੀਤਾ ਜਾਂਦਾ ਹੈ, ਭੋਗ ਪਾ ਦਿੱਤਾ ਜਾਂਦਾ ਹੈ ਤੇ ਹੁਣ ਮੁੰਡਾ ਫੇਰ ਕੈਨੇਡਾ ਵਾਪਸ ਜਾਣਾ ਚਾਹੁੰਦਾ ਸੀ, ਪਰ ਉਸ ਦਾ ਪਾਸਪੋਰਟ ਰੱਦ ਕਰ ਦਿੱਤਾ ਗਿਆ ਸੀ ਕਿਉਂਕਿ ਉਸ ਦਾ ਉਸ ਦੀ ਪਤਨੀ ਨਾਲ ਤਲਾਕ ਹੋਇਆ ਸੀ। ਹੁਣ ਉਹ ਪਤਨੀ ਕੋਲ ਜਾਂਦਾ ਹੈ, ਪਤਨੀ ਚਾਰ ਮਹੀਨਿਆਂ ਦੀ ਪ੍ਰੈਗਨੈਂਟ ਹੁੰਦੀ ਹੈ ਤੇ ਜਦੋਂ ਉਹ ਪਤਨੀ ਨਾਲ ਗੱਲ ਕਰਦਾ ਹੈ ਤਾਂ ਉਸ ਤੋਂ ਬਾਅਦ ਉਹ ਹੋ ਜਾਂਦਾ ਹੈ ਜਿਸ ਨੂੰ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਕੋਈ ਬੰਦਾ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਤੇਲੰਗਾਨਾ ਦਾ ਹੈਦਰਾਬਾਦ, ਇਸ ਦੇ ਅਧੀਨ ਪੈਂਦਾ ਜ਼ਿਲ੍ਹਾ ਪੈਦਾਪੱਲੀ, ਇਸ ਦਾ ਇਲਾਕਾ ਹੈ ਮੰਥਾਨੀ। ਇੱਥੋਂ ਦਾ ਰਹਿਣ ਵਾਲਾ ਮਹੇਸ਼, ਜੋ ਕਿ ਪੜ੍ਹਨ ਵਿੱਚ ਬੜਾ ਹੁਸ਼ਿਆਰ ਸੀ, ਉਹ ਇੰਜੀਨੀਅਰਿੰਗ ਕਰਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਕੰਪਨੀ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ। ਉਸ ਨੂੰ ਲੱਗ ਰਿਹਾ ਸੀ ਕਿ ਸਭ ਕੁਝ ਬੜਾ ਵਧੀਆ ਚੱਲਦਾ। ਇੱਥੇ ਉਸ ਦੀ ਮੁਲਾਕਾਤ ਇੱਕ ਕੁੜੀ ਦੇ ਨਾਲ ਹੁੰਦੀ ਹੈ ਜਿਸ ਦਾ ਨਾਂ ਸੁਨੀਤਾ ਹੁੰਦਾ ਹੈ। ਉਹ ਮਹਾਰਾਸ਼ਟਰ ਦੇ ਚੰਦਰਪੁਰ ਜ਼ਿਲ੍ਹੇ ਦੀ ਰਹਿਣ ਵਾਲੀ ਸੀ। ਇਹਨਾਂ ਦੀ ਆਪਸ ਵਿੱਚ ਮੁਲਾਕਾਤ ਹੁੰਦੀ ਹੈ, ਦੋਸਤੀ ਹੁੰਦੀ ਹੈ, ਦੋਸਤੀ ਪਿਆਰ ਵਿੱਚ ਬਦਲ ਜਾਂਦੀ ਹੈ ਤੇ ਹੁਣ ਇਹ ਸੋਚਦੇ ਆ ਕਿ ਕਿਉਂ ਨਾ ਆਪਾਂ ਦੋਨੋਂ ਵਿਆਹ ਕਰਵਾ ਲਈਏ। ਮਹੇਸ਼ ਆਪਣੇ ਘਰਦਿਆਂ ਨਾਲ ਗੱਲ ਕਰਦਾ, ਸਾਰੀ ਗੱਲਬਾਤ ਦੱਸਦਾ, ਤਾਂ ਮਹੇਸ਼ ਦੇ ਘਰ ਦੇ ਤਿਆਰ ਹੋ ਜਾਂਦੇ ਆ ਕਿ ਸਾਨੂੰ ਕੋਈ ਇਤਰਾਜ਼ ਨਹੀਂ ਤੇ ਸੁਨੀਤਾ ਵੀ ਆਪਣੇ ਪਰਿਵਾਰ ਨਾਲ ਗੱਲ ਕਰਦੀ ਹੈ ਤੇ ਸੁਨੀਤਾ ਦੇ ਪਰਿਵਾਰ ਵਾਲੇ ਵੀ ਸਹਿਮਤ ਹੋ ਜਾਂਦੇ ਆ। ਹੁਣ ਦੋਨੋਂ ਆਪਸ ਵਿੱਚ ਵਿਆਹ ਕਰਵਾ ਲੈਂਦੇ ਆ। ਦੋ ਹਜ਼ਾਰ ਬਾਈ ਦੇ ਵਿੱਚ ਵਿਆਹ ਬੜੀ ਧੂਮ-ਧਾਮ ਨਾਲ ਕੀਤਾ ਜਾਂਦਾ ਹੈ, ਸਭ ਦੋਸਤ ਮਿੱਤਰ ਰਿਸ਼ਤੇਦਾਰ ਵਿਆਹ ਦੇ ਵਿੱਚ ਬੁਲਾਏ ਜਾਂਦੇ ਨੇ। ਹੁਣ ਉਸ ਤੋਂ ਥੋੜ੍ਹੇ ਸਮੇਂ ਬਾਅਦ ਇੱਕ ਖੁਸ਼ਖਬਰੀ ਮਹੇਸ਼ ਨੂੰ ਮਿਲਦੀ ਹੈ ਕਿ ਉਸ ਦੀ ਕੈਨੇਡਾ ਦੇ ਵਿੱਚ ਨੌਕਰੀ ਪੱਕੀ ਹੋ ਗਈ, ਉਹ ਕੈਨੇਡਾ ਜਾ ਕੇ ਨੌਕਰੀ ਕਰੇਗਾ। ਹੁਣ ਮਹੇਸ਼ ਬੜਾ ਖੁਸ਼ ਸੀ, ਉਹ ਕੈਨੇਡਾ ਜਾਂਦਾ ਤੇ ਆਪਣੀ ਪਤਨੀ ਸੁਨੀਤਾ ਨੂੰ ਕਹਿੰਦਾ ਕਿ ਆਪਣੇ ਤਾਂ ਦਿਨ ਫਿਰ ਗਏ, ਹੁਣ ਮੈਂ ਛੇਤੀ ਹੀ ਤੈਨੂੰ ਕੈਨੇਡਾ ਬੁਲਾ ਲਵਾਂਗਾ ਤੇ ਆਪਾਂ ਦੋਨੋਂ ਉੱਥੇ ਰਹਾਂਗੇ, ਕੰਮ ਕਰਾਂਗੇ ਤੇ ਪੈਸੇ ਕਮਾਵਾਂਗੇ, ਆਪਣੀ ਜ਼ਿੰਦਗੀ ਬੜੀ ਵਧੀਆ ਹੋ ਜਾਵੇਗੀ। ਮਹੇਸ਼ ਕੈਨੇਡਾ ਜਾਂਦਾ, ਉਸ ਤੋਂ ਬਾਅਦ ਉਹ ਆਪਣੀ ਪਤਨੀ ਸੁਨੀਤਾ ਲਈ ਵੀ ਉੱਥੇ ਨੌਕਰੀ ਤਲਾਸ਼ ਕਰਦਾ ਹੈ ਤੇ ਸੁਨੀਤਾ ਨੂੰ ਵੀ ਹੁਣ ਇੱਕ ਲੈਟਰ ਮਿਲਦਾ ਜਿਸ ਦੇ ਵਿੱਚ ਲਿਖਿਆ ਸੀ ਕਿ ਤੁਹਾਨੂੰ ਕੈਨੇਡਾ ਦੇ ਵਿੱਚ ਨੌਕਰੀ ਮਿਲ ਗਈ। ਦੋਨੇ ਇੰਜੀਨੀਅਰ ਸੀ। ਸੁਨੀਤਾ ਹੁਣ ਕੈਨੇਡਾ ਦੇ ਵਿੱਚ ਚਲੀ ਜਾਂਦੀ ਹੈ। ਮਹੇਸ਼ ਅਤੇ ਸੁਨੀਤਾ ਦੋਨੋਂ ਕੰਮ ਕਰਨ ਲੱਗਦੇ ਨੇ। ਇਹਨਾਂ ਦੋਨਾਂ ਦੀਆਂ ਕੰਪਨੀਆਂ ਅਲੱਗ-ਅਲੱਗ ਸੀ, ਪਰ ਇਹ ਦੋਨੋਂ ਬੜੇ ਖੁਸ਼ ਸੀ ਕਿ ਅਸੀਂ ਦੋਨੋਂ ਇਕੱਠੇ ਹੋ ਗਏ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ। ਉੱਥੋਂ ਦੀ ਬਿਜੀ ਲਾਈਫ ਦੇ ਕਾਰਨ ਇਹਨਾਂ ਦੋਨਾਂ ਵਿੱਚ ਦੂਰੀਆਂ ਪੈਣੀਆਂ ਸ਼ੁਰੂ ਹੋ ਗਈਆਂ। ਹੁਣ ਇਹਨਾਂ ਦੇ ਦਿਲਾਂ ਵਿੱਚ ਦੂਰੀਆਂ ਹੋ ਗਈਆਂ, ਮਨ ਮੁਟਾਵ ਰਹਿਣ ਲੱਗੇ ਕਿਉਂਕਿ ਕੰਮਕਾਰ ਇੰਨਾ ਸੀ। ਤੇ ਉਸ ਤੋਂ ਬਾਅਦ ਗੱਲ ਇੱਥੇ ਤੱਕ ਪਹੁੰਚ ਗਈ ਕਿ ਹੁਣ ਮਹੇਸ਼ ਜੋ ਸੀ ਉਹ ਸੁਨੀਤਾ ਦੀ ਕੁੱਟਮਾਰ ਵੀ ਕਰਨ ਲੱਗ ਗਿਆ ਸੀ। ਇਸ ਗੱਲ ਦੀ ਇਹਨਾਂ ਦੋਨਾਂ ਨੇ ਹੀ ਕਲਪਨਾ ਨਹੀਂ ਕੀਤੀ ਸੀ ਕਿ ਐਦਾਂ ਵੀ ਕੁਝ ਹੋਵੇਗਾ।
ਪਰ ਇਹ ਹੋ ਚੁੱਕਿਆ ਸੀ। ਹੁਣ ਮਹੇਸ਼ ਸੁਨੀਤਾ ਉੱਤੇ ਹੱਥ ਚੱਕਣ ਲੱਗ ਗਿਆ ਸੀ, ਕੁੱਟਮਾਰ ਕਰਨ ਲੱਗ ਗਿਆ ਸੀ। ਸੁਨੀਤਾ ਵੀ ਕੰਮ ਕਰਦੀ ਸੀ, ਉਸ ਨੂੰ ਲੱਗਦਾ ਸੀ ਕਿ ਮੈਂ ਇਸ ਦੇ ਅਧੀਨ ਕਿਉਂ ਰਹਾਂ, ਮੈਂ ਇਸ ਦੀ ਕੁੱਟਮਾਰ ਕਿਉਂ ਝੱਲਾਂ। ਤਾਂ ਸੁਨੀਤਾ ਨੇ ਫੈਸਲਾ ਕੀਤਾ ਕਿ ਉਹ ਕੈਨੇਡਾ ਨਹੀਂ ਰਹੇਗੀ, ਉਹ ਇੰਡੀਆ ਵਾਪਸ ਜਾਏਗੀ। ਹੁਣ ਉਹ ਇੰਡੀਆ ਵਾਪਸ ਆ ਜਾਂਦੀ ਹੈ ਤੇ ਇੰਡੀਆ ਵਾਪਸ ਆਉਣ ਤੋਂ ਬਾਅਦ ਨਜ਼ਦੀਕੀ ਥਾਣੇ ਦੇ ਵਿੱਚ ਮਹੇਸ਼ ਦੇ ਵਿਰੁੱਧ ਕੰਪਲੇਂਟ ਦਰਜ ਕਰਵਾਉਂਦੀ ਹੈ, ਐਫ ਆਈ ਆਰ ਦਰਜ ਕਰਵਾਉਂਦੀ ਹੈ ਕਿ ਉਸ ਬੰਦੇ ਨੇ ਮੈਨੂੰ ਟੌਰਚਰ ਕੀਤਾ। ਤੇ ਹੁਣ ਸਮਾਂ ਲੰਘਦਾ, ਇਹ ਦੋ ਹਜ਼ਾਰ ਤੇਈ ਦੀ ਗੱਲ ਹੁੰਦੀ ਹੈ, ਚੌਵੀ ਆ ਜਾਂਦਾ ਤੇ ਜੋ ਸੁਨੀਤਾ ਹੁੰਦੀ ਹੈ ਉਹ ਮਹੇਸ਼ ਤੋਂ ਤਲਾਕ ਲੈਣਾ ਚਾਹੁੰਦੀ ਹੈ ਤੇ ਮਹੇਸ਼ ਨੂੰ ਵੀ ਇਹ ਹੁੰਦਾ ਕਿ ਮੈਂ ਵੀ ਤੇਰੇ ਨਾਲ ਨਹੀਂ ਰਹਿਣਾ, ਮੈਂ ਵੀ ਤੈਨੂੰ ਤਲਾਕ ਦੇ ਦੇਵਾਂਗਾ। ਹੁਣ ਇਹਨਾਂ ਦੋਨਾਂ ਦਾ ਤਲਾਕ ਹੋ ਜਾਂਦਾ ਹੈ। ਤਲਾਕ ਤੋਂ ਬਾਅਦ ਜੋ ਸੁਨੀਤਾ ਹੁੰਦੀ ਹੈ ਉਸ ਦੀ ਮੁਲਾਕਾਤ ਸ਼੍ਰੀਨਾਥ ਨਾਂ ਦੇ ਮੁੰਡੇ ਦੇ ਨਾਲ ਹੁੰਦੀ ਹੈ। ਉਹ ਵੀ ਇੱਕ ਇੰਜੀਨੀਅਰ ਸੀ ਤੇ ਹੁਣ ਇਹਨਾਂ ਦੀ ਦੋਸਤੀ ਹੋ ਜਾਂਦੀ ਹੈ। ਦੋਸਤੀ ਤੋਂ ਬਾਅਦ ਜਦੋਂ ਗੱਲ ਪਿਆਰ ਦੀ ਆਉਂਦੀ ਹੈ ਤਾਂ ਸੁਨੀਤਾ ਸ਼੍ਰੀਨਾਥ ਨੂੰ ਕਹਿੰਦੀ ਹੈ ਕਿ ਮੇਰੀ ਜ਼ਿੰਦਗੀ ਐਦਾਂ ਦੀ ਹੈ, ਮੇਰੇ ਨਾਲ ਐਦਾਂ ਐਦਾਂ ਹੋਇਆ, ਮੈਂ ਪਹਿਲਾਂ ਵੀ ਪਿਆਰ ਕੀਤਾ ਸੀ, ਮੈਨੂੰ ਆਹ ਕੁਝ ਮਿਲਿਆ। ਪਰ ਸ਼੍ਰੀਨਾਥ ਉਸ ਨੂੰ ਕਹਿੰਦਾ ਕਿ ਤੂੰ ਫਿਕਰ ਨਾ ਕਰ, ਮੈਂ ਤੇਰੀ ਪਿਛਲੀ ਜ਼ਿੰਦਗੀ ਦੇ ਨਾਲ ਕੋਈ ਵੀ ਵਾਸਤਾ ਨਹੀਂ ਰੱਖਣਾ, ਮੈਂ ਤਾਂ ਸਿਰਫ ਤੈਨੂੰ ਪਿਆਰ ਕਰਦਾ ਤੇ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਹੁਣ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਹੋਣ ਤੋਂ ਬਾਅਦ ਇਹ ਹੈਦਰਾਬਾਦ ਦੇ ਅਧੀਨ ਪੈਂਦੀ ਇੱਕ ਗ੍ਰੀਨ ਕਲੋਨੀ ਦੇ ਵਿੱਚ ਰਹਿਣ ਲੱਗ ਜਾਂਦੇ ਨੇ, ਚੌਥੀ ਮੰਜ਼ਿਲ ਦੇ ਉੱਤੇ। ਸਭ ਕੁਝ ਠੀਕ ਚੱਲਦਾ ਹੁੰਦਾ ਹੈ। ਤੇ ਇੱਧਰ ਜੋ ਮਹੇਸ਼ ਹੁੰਦਾ ਹੈ, ਮਹੇਸ਼ ਨੂੰ ਇੱਕ ਦਿਨ ਖਬਰ ਮਿਲਦੀ ਹੈ ਕਿ ਉਸ ਦੀ ਮਾਂ ਬੜੀ ਜ਼ਿਆਦਾ ਬਿਮਾਰ ਹੈ, ਜੇ ਤੂੰ ਆ ਸਕਦਾ, ਜੇ ਤੂੰ ਲਾਸਟ ਵਾਰ ਉਸ ਨੂੰ ਮਿਲਣਾ ਤਾਂ ਭਾਰਤ ਆ ਜਾ। ਹੁਣ ਮਹੇਸ਼ ਭਾਰਤ ਆ ਜਾਂਦਾ। ਭਾਰਤ ਆ ਕੇ ਉਹ ਆਪਣੀ ਮਾਂ ਦਾ ਸੰਸਕਾਰ ਕਰਦਾ ਤੇ ਇੱਥੇ ਰਹਿੰਦਾ। ਰਹਿਣ ਤੋਂ ਬਾਅਦ ਇਸ ਨੂੰ ਲੱਗਦਾ ਕਿ ਮੈਂ ਤਾਂ ਕੈਨੇਡਾ ਵਾਪਸ ਚਲਿਆ ਜਾਵਾਂਗਾ, ਪਰ ਪੁਲਿਸ ਇਸ ਨੂੰ ਕਹਿੰਦੀ ਹੈ ਕਿ ਤੇਰੇ ਵਿਰੁੱਧ ਲੁੱਕ ਆਊਟ ਨੋਟਿਸ ਜਾਰੀ ਹੋਇਆ ਹੋਇਆ ਤੇ ਤੇਰਾ ਜੋ ਇਹ ਪਾਸਪੋਰਟ ਹੈ ਇਹ ਰੱਦ ਕਰ ਦਿੱਤਾ ਗਿਆ ਗਾ, ਕਿਉਂਕਿ ਸੁਨੀਤਾ ਨੇ ਇਸ ਦੇ ਅਧੀਨ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਵਾਈ ਹੋਈ ਸੀ। ਹੁਣ ਮਹੇਸ਼ ਨੂੰ ਲੱਗਦਾ ਕਿ ਉਸ ਦੀ ਤਾਂ ਜ਼ਿੰਦਗੀ ਬਰਬਾਦ ਹੋ ਗਈ, ਉਸ ਦੀ ਮਾਂ ਚਲੀ ਗਈ, ਹੁਣ ਉਸ ਦਾ ਜੋ ਪਾਸਪੋਰਟ ਸੀ ਉਹ ਵੀ ਰੱਦ ਕਰ ਦਿੱਤਾ ਗਿਆ, ਉਹ ਕੈਨੇਡਾ ਵੀ ਨਹੀਂ ਜਾ ਸਕਦਾ। ਇਹ ਕੁਝ ਉਸ ਦੀ ਪਤਨੀ ਦੇ ਕਾਰਨ ਹੋਇਆ। ਹੁਣ ਉਹ ਆਪਣੀ ਪਤਨੀ ਸੁਨੀਤਾ ਦੀ ਤਲਾਸ਼ ਕਰਦਾ ਹੈ, ਇੱਧਰ ਉੱਧਰੋਂ ਪੁੱਛਗਿੱਛ ਕਰਦਾ ਹੈ ਤਾਂ ਪਤਾ ਲੱਗਦਾ ਕਿ ਸੁਨੀਤਾ ਨੇ ਤਾਂ ਸ਼੍ਰੀਨਾਥ ਦੇ ਨਾਲ ਵਿਆਹ ਕਰਵਾ ਲਿਆ, ਪਰ ਇਸ ਨੂੰ ਇਹ ਨਹੀਂ ਪਤਾ ਸੀ ਕਿ ਜੋ ਸੁਨੀਤਾ ਗੀ ਉਹ ਰਹਿ ਕਿੱਥੇ ਰਹੀ ਹੈ। ਫਿਰ ਸੋਸ਼ਲ ਮੀਡੀਆ ਤੇ ਇਹ ਉਸ ਦੀ ਤਲਾਸ਼ ਕਰਦਾ ਹੈ।
ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਵਾਪਸ ਜਾਣਾ ਚਾਹੁੰਦਾ ਸੀ, ਪਰ ਇਸ ਦਾ ਜਦੋਂ ਪਾਸਪੋਰਟ ਰੱਦ ਕਰ ਦਿੱਤਾ ਗਿਆ ਤਾਂ ਇਹ ਇੱਧਰ ਉੱਧਰ ਹੋਰ ਨੌਕਰੀ ਦੀ ਤਲਾਸ਼ ਕਰਦਾ। ਤਲਾਸ਼ ਕਰਦੇ ਕਰਦੇ ਇਸ ਨੂੰ ਤਕਰੀਬਨ ਛੇ ਸੱਤ ਅੱਠ ਮਹੀਨੇ ਲੰਘ ਜਾਂਦੇ ਨੇ। ਦਸੰਬਰ ਦੋ ਹਜ਼ਾਰ ਪੱਚੀ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਸੁਨੀਤਾ ਦੀ ਤਲਾਸ਼ ਕਰਦਾ ਹੈ ਕਿ ਸੁਨੀਤਾ ਕਿੱਥੇ ਆ, ਉਸ ਨਾਲ ਮਿਲ ਕੇ ਮੈਂ ਗੱਲਬਾਤ ਕਰਾਂ ਕਿ ਉਹ ਜੋ ਮੇਰੇ ਤੇ ਕਾਰਵਾਈ ਕੀਤੀ ਆ ਉਸ ਨੂੰ ਵਾਪਸ ਲੈ ਲਵੇ। ਤਾਂ ਸੁਨੀਤਾ ਬਾਰੇ ਇਸ ਨੇ ਪੁੱਛਿਆ ਤਾਂ ਪਤਾ ਲੱਗਿਆ ਕਿ ਸੁਨੀਤਾ ਨੇ ਤਾਂ ਵਿਆਹ ਕਰਵਾ ਲਿਆ ਸ੍ਰੀਨਾਥ ਦੇ ਨਾਲ, ਪਰ ਜੋ ਮਹੇਸ਼ ਸੀ ਉਸ ਨੂੰ ਇਹ ਨਹੀਂ ਪਤਾ ਸੀ, ਲੋਕਾਂ ਨੂੰ ਵੀ ਇਹ ਨਹੀਂ ਪਤਾ ਸੀ ਕਿ ਆਖਰ ਸੁਨੀਤਾ ਕਿੱਥੇ ਰਹਿ ਰਹੀ ਹੈ। ਫਿਰ ਇਹ ਉਸ ਦੀ ਤਲਾਸ਼ ਕਰਦਾ ਸੋਸ਼ਲ ਮੀਡੀਆ ਤੇ। ਸੋਸ਼ਲ ਮੀਡੀਆ ਦੇ ਪਲੇਟਫਾਰਮਾਂ ਤੇ ਇਸ ਨੂੰ ਪਤਾ ਲੱਗਦਾ ਕਿ ਸੁਨੀਤਾ ਤਾਂ ਹੈਦਰਾਬਾਦ ਦੇ ਅਧੀਨ ਹੀ ਇੱਕ ਗ੍ਰੀਨ ਕਲੋਨੀ ਦੇ ਵਿੱਚ ਰਹਿੰਦੀ ਹੈ, ਚੌਥੀ ਮੰਜ਼ਲ ਤੇ। ਤਾਂ ਹੁਣ ਮਹੇਸ਼ ਉਸ ਕਲੋਨੀ ਦੇ ਕੋਲ ਹੀ ਇੱਕ ਘਰ ਕਿਰਾਏ ਤੇ ਲੈਂਦਾ ਹੈ ਪੰਦਰਾਂ ਦਿਨ ਪਹਿਲਾਂ, ਤੇ ਜੋ ਸੁਨੀਤਾ ਹੁੰਦੀ ਹੈ ਉਸ ਦੀ ਰੇਕੀ ਕਰਦਾ ਹੈ। ਉਸ ਦਾ ਪਤੀ ਕਦੋਂ ਆਉਂਦਾ ਹੈ, ਕਦੋਂ ਜਾਂਦਾ ਹੈ, ਸਾਰੀ ਨਿਗਾਹ ਉਹ ਉਸ ਤੇ ਰੱਖਦਾ ਹੈ। ਤੇ ਫਿਰ ਅਠਾਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਤਕਰੀਬਨ ਸਵੇਰ ਦੇ ਗਿਆਰਾਂ ਵਜੇ ਜੋ ਮਹੇਸ਼ ਹੁੰਦਾ ਹੈ, ਇਹ ਇੱਕ ਬੈਗ ਲੈ ਕੇ ਸੁਨੀਤਾ ਦੇ ਘਰ ਜਾਂਦਾ ਹੈ, ਗੇਟ ਖੜਕਾਉਂਦਾ ਹੈ ਤੇ ਜਦੋਂ ਸੁਨੀਤਾ ਗੇਟ ਖੋਲ੍ਹਦੀ ਹੈ ਤਾਂ ਜਦੋਂ ਮਹੇਸ਼ ਨੂੰ ਦੇਖਦੀ ਹੈ ਤਾਂ ਉਹ ਕਹਿੰਦੀ ਹੈ ਕਿ ਤੂੰ ਇੱਥੇ ਕੀ ਕਰਨ ਆਇਆ, ਮੇਰਾ ਤੇਰੇ ਨਾਲ ਹੁਣ ਕੋਈ ਵੀ ਸੰਬੰਧ ਨਹੀਂ, ਤੂੰ ਇੱਥੋਂ ਚਲਿਆ ਜਾ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹਾਂ। ਪਰ ਮਹੇਸ਼ ਕਹਿੰਦਾ ਕਿ ਤੂੰ ਮੇਰੀ ਗੱਲ ਸੁਣ। ਹੁਣ ਮਹੇਸ਼ ਉਸ ਨੂੰ ਗੱਲ ਦੱਸਦਾ, ਸੁਨੀਤਾ ਮਹੇਸ਼ ਨੂੰ ਅੰਦਰ ਬੁਲਾ ਲੈਂਦੀ ਹੈ ਤੇ ਮਹੇਸ਼ ਉਸ ਨੂੰ ਕਹਿੰਦਾ ਕਿ ਮੇਰੀ ਮਾਂ ਦੀ ਮੌਤ ਹੋ ਗਈ, ਮੈਂ ਕੈਨੇਡਾ ਨਹੀਂ ਜਾ ਸਕਿਆ ਕਿਉਂਕਿ ਤੂੰ ਮੇਰੇ ਤੇ ਕੰਪਲੇਂਟ ਦਰਜ ਕਰਵਾਈ ਸੀ। ਤਾਂ ਸੁਨੀਤਾ ਕਹਿੰਦੀ ਹੈ ਕਿ ਮੈਂ ਇਸ ਗੱਲਾਂ ਤੋਂ ਕੀ ਲੈਣਾ, ਮੈਂ ਚਾਰ ਮਹੀਨਿਆਂ ਦੀ ਪ੍ਰੈਗਨੈਂਟ ਹਾਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹਾਂ, ਮੈਂ ਤੇਰੇ ਨਾਲ ਕੋਈ ਵੀ ਗੱਲ ਨਹੀਂ ਕਰਨਾ ਚਾਹੁੰਦੀ। ਤੇ ਹੁਣ ਮਹੇਸ਼ ਨੂੰ ਲੱਗਦਾ ਕਿ ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਗਈ, ਸੁਨੀਤਾ ਦੇ ਕਾਰਨ ਹੀ ਮੇਰੀ ਮਾਂ ਦੀ ਮੌਤ ਹੋ ਗਈ, ਕਿਉਂਕਿ ਉਹ ਇਸ ਗੱਲ ਦਾ ਫਿਕਰ ਕਰਦੀ ਸੀ ਕਿ ਮੇਰਾ ਸੁਨੀਤਾ ਦੇ ਨਾਲ ਤਲਾਕ ਹੋ ਗਿਆ ਅਤੇ ਸੁਨੀਤਾ ਦੇ ਕਾਰਨ ਹੀ ਮੈਂ ਕੈਨੇਡਾ ਨਹੀਂ ਜਾ ਸਕਿਆ, ਮੈਂ ਇੱਥੇ ਦਰ-ਦਰ ਦੀਆਂ ਠੋਕਰਾਂ ਖਾ ਰਿਹਾ। ਤਾਂ ਹੁਣ ਜੋ ਮਹੇਸ਼ ਹੁੰਦਾ ਹੈ ਉਹ ਇਸ ਘਰ ਦੀ ਕੁੰਡੀ ਲਾ ਲੈਂਦਾ ਹੈ। ਸੁਨੀਤਾ ਹੁਣ ਰੌਲਾ ਪਾਉਂਦੀ ਹੈ, ਪਰ ਮਹੇਸ਼ ਜੋ ਬੈਗ ਲੈ ਕੇ ਆਇਆ ਸੀ ਉਸ ਵਿੱਚ ਦੋ ਨਾਰੀਅਲ ਕੱਟਣ ਵਾਲੇ ਚਾਕੂ ਤੇ ਪੰਜ ਲੀਟਰ ਪੈਟਰੋਲ ਲੈ ਕੇ ਆਇਆ ਸੀ। ਤੇ ਮਹੇਸ਼ ਨੇ ਉਸ ਨੂੰ ਕਿਹਾ ਕਿ ਜੇ ਤੂੰ ਰੌਲਾ ਪਾਏਂਗੀ, ਜੇ ਤੂੰ ਚੀਕਾਂ ਮਾਰੇਂਗੀ ਤਾਂ ਮੈਂ ਤੈਨੂੰ ਜਿਉਂਦਾ ਨਹੀਂ ਛੱਡਾਂਗਾ। ਪਰ ਸੁਨੀਤਾ ਫੇਰ ਵੀ ਚੀਕਾਂ ਮਾਰਦੀ ਹੈ। ਉਸ ਦੇ ਫਲੈਟ ਦੇ ਬਾਹਰ ਲੋਕ ਇਕੱਠੇ ਹੋ ਜਾਂਦੇ ਨੇ ਤਾਂ ਲੋਕ ਉਸ ਨੂੰ ਕਹਿੰਦੇ ਨੇ ਕਿ ਤੂੰ ਫਿਕਰ ਨਾ ਕਰ, ਅਸੀਂ ਪੁਲਿਸ ਨੂੰ ਕਾਲ ਕਰਦੇ ਹਾਂ, ਪੁਲਿਸ ਆਵੇਗੀ ਤੇ ਤੈਨੂੰ ਬਚਾ ਲਵੇਗੀ। ਪਰ ਇੱਧਰ ਜੋ ਮਹੇਸ਼ ਹੁੰਦਾ ਇਸ ਦੇ ਸਿਰ ਉੱਤੇ ਖੂਨ ਸਵਾਰ ਹੁੰਦਾ ਹੈ। ਜਦੋਂ ਸੁਨੀਤਾ ਚੀਕਾਂ ਮਾਰਨੋਂ ਨਹੀਂ ਹਟਦੀ ਤਾਂ ਇਹ ਚਾਕੂ ਦੇ ਨਾਲ ਸੁਨੀਤਾ ਦੇ ਸਿਰ ਉੱਤੇ ਵਾਰ ਕਰਦਾ ਹੈ ਤੇ ਉਸ ਤੋਂ ਬਾਅਦ ਇੱਕ ਵੱਡਾ ਗਮਲਾ ਚੱਕ ਕੇ ਸੁਨੀਤਾ ਦੇ ਸਿਰ ਤੇ ਮਾਰਦਾ ਹੈ, ਜਿਸ ਦੇ ਨਾਲ ਸੁਨੀਤਾ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਜੋ ਲੋਕ ਹੁੰਦੇ ਆ ਉਹ ਪੁਲਿਸ ਨੂੰ ਕਾਲ ਕਰਦੇ ਆ, ਮੌਕੇ ਤੇ ਪੁਲਿਸ ਆਉਂਦੀ ਹੈ।
ਤੇ ਪੁਲਿਸ ਹੁਣ ਜਦੋਂ ਇਹ ਦਰਵਾਜ਼ੇ ਨੂੰ ਤੋੜਦੀ ਹੈ ਤਾਂ ਜੋ ਮਹੇਸ਼ ਹੁੰਦਾ ਬਾਥਰੂਮ ਦੇ ਵਿੱਚ ਲੁਕ ਜਾਂਦਾ ਤੇ ਮਹੇਸ਼ ਕਹਿੰਦਾ ਕਿ ਮੇਰੇ ਕੋਲ ਪੈਟਰੋਲ ਹੈ, ਮੈਂ ਮੈਂ ਅੱਗ ਲਗਾ ਲਵਾਂਗਾ, ਜਾਣੀ ਐਦਾਂ ਦੇ ਡਰਾਵੇ ਉਹ ਪੁਲਿਸ ਨੂੰ ਦਿੰਦਾ, ਪਰ ਪੁਲਿਸ ਬਾਥਰੂਮ ਦਾ ਦਰਵਾਜ਼ਾ ਤੋੜਦੀ ਹੈ ਤੇ ਮਹੇਸ਼ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਜੋ ਸੁਨੀਤਾ ਦੀ ਲਾਸ਼ ਹੁੰਦੀ ਹੈ, ਇਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਜਦੋਂ ਅਦਾਲਤ ਦੇ ਵਿੱਚ ਮਹੇਸ਼ ਉੱਪਰ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਮਹੇਸ਼ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਮੁੰਡੇ ਤੇ ਕੁੜੀ ਦਾ ਪਿਆਰ ਹੁੰਦਾ, ਉਸ ਤੋਂ ਬਾਅਦ ਉਹਨਾਂ ਦੀ ਮੈਰਿਜ ਹੋ ਜਾਂਦੀ ਹੈ ਤੇ ਫਿਰ ਉਹ ਕੈਨੇਡਾ ਵੀ ਚਲੇ ਜਾਂਦੇ ਨੇ, ਕਿਉਂਕਿ ਬਹੁਤ ਜ਼ਿਆਦਾ ਲੋਕਾਂ ਦਾ ਇਹ ਸੁਪਨਾ ਹੁੰਦਾ ਕਿ ਅਸੀਂ ਕੈਨੇਡਾ ਜਾਈਏ, ਬਾਹਰਲੇ ਦੇਸ਼ ਜਾਈਏ, ਜਾ ਕੇ ਉੱਥੇ ਪੈਸਾ ਕਮਾਈਏ। ਉਹਨਾਂ ਨੂੰ ਇਹ ਮੌਕਾ ਵੀ ਮਿਲਦਾ ਹੈ, ਪਰ ਕਿਸਮਤ ਨੇ, ਕੁਦਰਤ ਨੇ ਉਹਨਾਂ ਨੂੰ ਫਿਰ ਅਲੱਗ-ਅਲੱਗ ਕਰ ਦਿੱਤਾ। ਤੇ ਇਹ ਸਾਰੀ ਪ੍ਰੇਮ ਕਹਾਣੀ ਦਾ ਅੰਤ ਇਹ ਹੋਇਆ ਕਿ ਪ੍ਰੇਮੀ ਨੇ ਹੀ, ਜਿਸ ਨੇ ਆਪਣੀ ਪ੍ਰੇਮਿਕਾ ਦੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾਧੀਆਂ ਸੀ, ਵਿਆਹ ਕਰਵਾਇਆ ਸੀ, ਉਸ ਨੂੰ ਹੀ ਮਾਰ ਦਿੱਤਾ, ਜੋ ਕਿ ਚਾਰ ਮਹੀਨਿਆਂ ਦੀ ਗਰਭਵਤੀ ਸੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।